ਆਹ ਜਿਹੜੀ ਵੀਡੀਓ ਨਾ ਸਤਲੁਜ ਦਰਿਆ ਤੋਂ ਪਿੰਡ ਜੱਲੋਕੇ ਦੀਆਂ ਬੈਕਾਂ ਵੱਜਦੀਆਂ ਨੇ, ਉੱਥੋਂ ਦੀ ਆ। ਤੇ ਕਾਫੀ ਘਰਾਂ ਦੇ ਵਿੱਚ ਜਿਹੜਾ ਪਾਣੀ ਅੱਗੇ ਬੂਹਿਆਂ ਦੇ ਕਾਫੀ ਹੋਇਆ ਫਿਰਦਾ ਹੈ, ਕਾਫੀ ਨੁਕਸਾਨ ਇਹਨਾਂ ਦਾ ਪੱਠਿਆਂ ਦਾ, ਤੂੜੀ ਦਾ ਹੋ ਗਿਆ। ਤੇ ਜੇ ਕੋਈ ਸੱਜਣ ਇਹਨਾਂ ਦੀ ਕੋਈ ਹੈਲਪ ਕਰਨੀ ਚਾਹੁੰਦਾ, ਕੋਈ ਚਾਰੇ ਦੀ, ਕੋਈ ਫੀਡ ਦੀ ਜਾਂ ਕੋਈ ਸੌਦੇ ਦੀ, ਤੇ ਇਹਨਾਂ ਬਾਈ ਹੋਣਾਂ ਦੇ ਨੰਬਰ ਦੋ ਜਣਿਆਂ ਦੇ ਮੈਂ ਦੇਣ ਲੱਗਾ। ਇਹਨਾਂ ਦੇ ਲਾਗੇ ਬੰਨੇ ਕਾਫੀ ਘਰ ਨੇ ਹੋਰ, ਤੇ ਆਪਦੀ ਕੋਈ ਗੱਲਬਾਤ ਕਰਕੇ ਤੇ ਮੌਕਾ ਦੇਖ ਕੇ ਤੁਸੀਂ ਸੇਵਾ ਜਿਹੜੀ ਇਹਨਾਂ ਦੀ ਕਰ ਸਕਦੇ ਹੋ। ਤੇ ਇੱਕ ਨੰਬਰ ਹੈਗਾ ਜੀ ਬਾਈ ਸੁਖਦੇਵ ਸਿੰਘ ਦਾ ਜੱਲੋਕਿਆਂ ਤੋਂ, 8194940352। ਤੇ ਦੂਸਰਾ ਨੰਬਰ ਹੈਗਾ ਜੀ ਬਾਈ ਹਰਪ੍ਰੀਤ ਸੋਨਾ, ਇਹ ਵੀ ਜੱਲੋਕਿਆਂ ਤੋਂ, 9855102880। ਇਹ ਦੋ ਜਣਿਆਂ ਦੇ ਨੰਬਰ ਨੇ। ਤੇ ਜੇ ਕੋਈ ਸੱਜਣ, ਕੋਈ ਦਾਨੀ ਸੱਜਣ ਸੇਵਾ ਉੱਥੇ ਕਰਨੀ ਚਾਹੁੰਦਾ, ਤੇ ਮੈਨੂੰ ਵੈਸੇ ਇੱਕ ਦੋ ਫੋਨ ਆਏ ਸੀ ਤੇ ਇਹਨਾਂ ਨਾਲ ਗੱਲਬਾਤ ਹੋਈ, ਇਹਨਾਂ ਬਾਈ ਨਾਲ ਵੀਡੀਓ ਬਣਾ ਕੇ ਭੇਜੀ। ਆਹ ਹਾਲਾਤ ਨੇ, ਤੁਸੀਂ ਦੇਖ ਰਹੇ ਹੋ ਵੀਡੀਓ 'ਚ ਉੱਥੇ। ਤੇ ਇਹਨਾਂ ਨਾਲ, ਬਾਈ ਹੋਣਾਂ ਨਾਲ ਗੱਲਬਾਤ ਕਰ ਲਿਓ ਸਿੱਧੀ, ਤੇ ਜੇ ਕੋਈ ਸੱਜਣ ਸੇਵਾ ਕਰਨੀ ਚਾਹੁੰਦਾ।